ਭਾਜੀ, ਕੀ ਨਾਮ ਆ ਤੁਹਾਡਾ? ਕੀ ਨਾਮ ਆ ਤੁਹਾਡਾ? ਹੈਂ?
ਪੰਜਾਬ ਪੁਲਿਸ ਨੇ ਜਿੱਥੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਜਿਹੜੀ ਹੈ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਜਿਹੜੀ ਚਲਾਈ ਗਈ ਹੈ, ਉਹਦਾ ਇਹ ਇੱਕ ਤਾਜ਼ਾ ਐਗਜ਼ਾਮਪਲ ਜਿਹੜਾ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਕਿੱਥੇ ਤਾਂ ਕਿੱਥੇ ਪੰਜਾਬ ਪੁਲਿਸ ਨਸ਼ਿਆਂ ਦੇ ਵਿਰੁੱਧ ਜਿਹੜੀ ਹੈ ਸਖਤੀ ਕਰ ਰਹੀ ਹੈ। ਪੰਜਾਬ ਦੇ ਵਿੱਚ ਜ਼ਿਆਦਾਤਰ ਸਖਤੀ ਜਿਹੜੀ ਉਹ ਪੰਜਾਬ ਪੁਲਿਸ ਨੇ ਕੀਤੀ ਹੈ। ਹਾਲਾਂਕਿ ਜਿਹੜੇ ਨਸ਼ਾ ਵੇਚਦੇ ਪਾਏ ਗਏ, ਉਹਨਾਂ ਦੇ ਘਰ ਵੀ ਢਾਏ ਗਏ, ਪਰ ਉਹਦੀ ਇੱਕ ਦੂਸਰੀ ਤਸਵੀਰ ਤੁਹਾਡੇ ਤੱਕ ਸਾਹਮਣੇ ਦਿਖਾ ਰਹੇ ਹਾਂ ਵੀ ਲੁਧਿਆਣਾ ਦੇ ਸਮਰਾਲਾ ਚੌਂਕ ਦੇ ਨਜ਼ਦੀਕ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਨਸ਼ੇ ਵਿੱਚ ਧੁੱਤ ਪੁਲਿਸ ਮੁਲਾਜ਼ਮ ਦੇ ਨਾਲ ਇੱਕ ਨੌਜਵਾਨ ਦੀ ਬਹਿਸ ਹੋ ਗਈ। ਖੁੱਲ੍ਹੇਆਮ ਪਿਸ਼ਾਬ ਕਰ ਰਹੇ ਪੁਲਿਸ ਮੁਲਾਜ਼ਮ ਨੂੰ ਜਦੋਂ ਉਕਤ ਨੌਜਵਾਨ ਨੇ ਰੋਕਿਆ ਤਾਂ ਉਸ ਵੱਲੋਂ ਨੌਜਵਾਨ ਨਾਲ ਗਾਲੀ ਗਲੋਚ ਕੀਤੀ ਗਈ ਅਤੇ ਉਸ ਦੇ ਚਪੇੜ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਮੌਕੇ ਤੇ ਹੰਗਾਮਾ ਹੋ ਗਿਆ ਅਤੇ ਇਸ ਦੌਰਾਨ ਲੋਕਾਂ ਦੀ ਭੀੜ ਨੇ ਜਦੋਂ ਪੁਲਿਸ ਮੁਲਾਜ਼ਮ ਨੂੰ ਫੜ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਹਵਾਲੇ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਉਕਤ ਪੁਲਿਸ ਮੁਲਾਜ਼ਮ ਨਸ਼ੇ ਵਿੱਚ ਧੁੱਤ ਸੀ ਅਤੇ ਉਸ ਦੀ ਡਿਊਟੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਦੇ ਦੌਰਾਨ ਲੱਗੀ ਹੋਈ ਸੀ। ਹਾਲਾਂਕਿ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਨੇ ਇਸ ਨੂੰ ਜਾਂਚ ਦਾ ਵਿਸ਼ਾ ਦੱਸਿਆ ਔਰ ਵੱਡੇ ਜਿਹੜੇ ਅਫਸਰ ਨੇ ਉਹਨਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਲਿਆ ਦਿੱਤੀ ਗਈ ਹੈ। ਪਰ ਫਿਰ ਵੀ ਕਿਹਾ ਜਾ ਸਕਦਾ ਵੀ ਪੰਜਾਬ ਪੁਲਿਸ ਦਾ ਇਸ ਢੰਗ ਨਾਲ ਲੋਕਾਂ ਦੇ ਸਾਹਮਣੇ ਤਸਵੀਰ ਆਣੀ ਔਰ ਖੁੱਲ੍ਹੇਆਮ ਇੱਕ ਸ਼ਰਾਬ ਪੀਤਾ ਹੋਇਆ ਵਿਅਕਤੀ, ਇੱਕ ਸ਼ਰਾਬ ਪੀਤਾ ਹੋਇਆ ਵਿਅਕਤੀ ਜਿਸ ਦੇ ਪੰਜਾਬ ਪੁਲਿਸ ਦੀ ਵਰਦੀ ਪਾਈ ਹੋਈ ਹੈ, ਔਰ ਜਦੋਂ ਪੰਜਾਬ ਪੁਲਿਸ ਦੀ ਵਰਦੀ ਆਪਣੇ ਮੋਢਿਆਂ ਤੇ ਅਸੀਂ, ਜਦੋਂ ਕੋਈ ਜਵਾਨ ਪੰਜਾਬ ਪੁਲਿਸ ਦੀ ਵਰਦੀ ਆਪਣੇ ਮੋਢਿਆਂ ਤੇ ਪਾਉਂਦਾ ਹੈ, ਆਪਣੇ ਸਰੀਰ ਤੇ ਪਾਉਂਦਾ ਹੈ, ਤੇ ਉਹ ਬੜੀਆਂ ਵੱਡੀਆਂ ਵੱਡੀਆਂ ਜਿਹੜੀਆਂ ਸਹੁੰਆਂ ਖਾਂਦਾ ਹੈ ਵੀ ਮੈਂ ਇਹ ਜਿਹੜੀ ਵਰਦੀ ਪਾ ਰਿਹਾ, ਇਹ ਬੜੀ ਸ਼ਿੱਦਤ ਤੇ ਬੜੀ ਇਮਾਨਦਾਰੀ ਨਾਲ ਇਸ ਦੀ ਨੌਕਰੀ ਕਰਾਂਗਾ ਔਰ ਇਸ ਦੀ ਪੂਜਾ ਕਰਾਂਗਾ। ਪਰ ਤਸਵੀਰ ਤੁਹਾਡੇ ਸਾਹਮਣੇ ਉਲਟ ਹੈ ਵੀ ਕਿਸ ਢੰਗ ਨਾਲ ਉਸ ਪਵਿੱਤਰ ਵਰਦੀ ਨੂੰ ਖੁੱਲ੍ਹੇਆਮ ਕਿਤੇ ਨਾ ਕਿਤੇ ਦਾਗ ਲਾਇਆ ਜਾ ਰਿਹਾ ਹੈ। ਔਰ ਖੁੱਲ੍ਹੇਆਮ ਤੁਹਾਨੂੰ ਦੇਖ ਸਕਦੇ ਹੋ ਵੀ ਤਸਵੀਰਾਂ ਵੀ ਇੱਕ ਮੁਲਾਜ਼ਮ ਕਿੱਦਾਂ ਸ਼ਰਾਬ ਦੇ ਨਸ਼ੇ ਦੇ ਵਿੱਚ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੋਣਾ, ਜ਼ਬਾਨ ਦੇ ਵਿੱਚੋਂ ਸਹੀ ਢੰਗ ਨਾਲ ਸ਼ਬਦ ਵੀ ਨਹੀਂ ਨਿਕਲ ਰਹੇ। ਸੋ ਕਮੈਂਟਾਂ ਦੇ ਵਿੱਚ ਆਪਣੀ ਜ਼ਰੂਰ ਰਾਏ ਦਿਓ ਵੀ ਪੰਜਾਬ ਪੁਲਿਸ ਦੀ ਇਹ ਜਿਹੜੀ ਛਵੀ ਹੈ, ਜਿਹੜੀ ਤਸਵੀਰ ਹੈ, ਇੱਕ ਘਿਨੌਣੀ ਤਸਵੀਰ ਕਹਿ ਸਕਦੇ ਹਾਂ ਪੰਜਾਬ ਪੁਲਿਸ ਦੀ ਜਿਹੜੀ ਤੁਹਾਡੇ ਤੱਕ ਸਾਹਮਣੇ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਸਾਡਾ ਔਰ ਤੁਹਾਡਾ ਜਿਹੜਾ ਸਰ ਹੈ ਉਹ ਸ਼ਰਮ ਨਾਲ ਝੁਕ ਜਾਂਦਾ।
ਭਾਜੀ, ਕੀ ਨਾਮ ਆ ਤੁਹਾਡਾ? ਕੀ ਨਾਮ ਆ ਤੁਹਾਡਾ? ਹੈਂ? ਉਹ ਫੜੀ, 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 ਮਿਲਨ, ਫੜ ਇਹਨੂੰ, ਫੜ, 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 ਫੜ। ਫੜ ਲੈ, ਫੜ ਲੈ, ਫੜ ਲੈ, ਫੜ ਲੈ, ਇਹਨੂੰ ਫੜ ਲੈ। ਅਰੇ, ਫੋਨ ਕਿਵੇਂ ਮਾਰਿਆ? ਫੋਨ ਕਿਵੇਂ ਮਾਰਿਆ ਤੂੰ? ਫੋਨ ਕਿਵੇਂ ਮਾਰਿਆ?
ਮੇਰੀ ਗੱਡੀ 'ਚ ਮਾਰਿਆ ਤੂੰ।
ਬੱਲੇ ਕਰ, ਇੱਥੇ ਕਰ, ਇੱਥੇ ਕਰ।
ਪੁਲਿਸ ਮੁਲਾਜ਼ਮ ਨੇ ਜਿਹੜੀ ਆ ਦਾਰੂ
ਦਾਰੂ ਪੀਤੀ ਹੋਈ ਆ, ਤੂੰ ਤਾਂ ਧੱਕਾ ਮਾਰਦਾ ਇਹਨੂੰ।
ਜਿਹੜਾ ਆ ਪੱਤਰਕਾਰ ਦਾ
ਰੋਡ ਤੇ ਖੜ ਕੇ ਦਾਰੂ ਪੀਣਾ।
ਦਾਰੂ ਕਿਹੜੀ ਆ?
ਦਾਰੂ ਨਹੀਂ ਪੀਤੀ ਹੋਈ? ਬੁਲਾ ਇਹਨੂੰ ਅਫਸਰ।
ਬਿੱਲਾ ਦਿਖਾਓ, ਬਿੱਲਾ ਦਿਖਾਓ, ਕਿਹੜੇ ਫੋਨ
ਆ ਛੱਡ ਦੇ। ਦਾਰੂ ਬਾਥਰੂਮ ਕਰ ਰੋਡ ਉੱਤੇ ਖੜ ਕੇ।
ਤੁਸੀਂ।
ਤੂੰ ਹੈ ਕੀ ਆ?
ਮੁਲਾਜ਼ਮ ਕਿਹੜਾ?
ਬਾਈ ਜੀ, ਕਿਹੜੇ ਥਾਣੇ ਤੋਂ, ਦੱਸ ਤਾਂ ਦਿਓ ਮੈਨੂੰ।
ਕਿਹੜਾ ਥਾਣਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ?
ਕਿਹੜੇ ਥਾਣੇ ਤੋਂ ਤੁਸੀਂ?
ਕਰੋ ਭਾਜੀ, ਕਰੋ, ਕਰੋ। ਥੱਪੜ ਮਾਰਦਾ ਭਾਜੀ, ਥੱਪੜ ਮਾਰਿਆ ਨੇ। ਆ ਥੱਪੜ ਕਾਹਦਾ ਮਾਰਿਆ ਮੇਰੇ? ਥੱਪੜ ਕਾਹਦੇ?
ਉਹ ਥੱਪੜ ਤੇ ਕੋਈ ਹੈ ਕੀ ਆ?
ਤੂੰ ਥੱਪੜ ਕਾਹਦਾ ਮਾਰਿਆ?
ਚੀਜ਼ ਕੀ ਆ?
ਤੂੰ ਥੱਪੜ ਕਾਹਦਾ ਮਾਰਿਆ ਮੇਰੇ?
ਚੀਜ਼ ਕੀ ਆ?
ਤੂੰ ਥੱਪੜ ਕਾਹਦਾ ਮਾਰਿਆ ਮੇਰੇ? ਥੱਪੜ ਕਾਹਦੇ ਮਾਰਿਆ ਮੇਰੇ?
ਚੀਜ਼ ਕੀ ਆ?
ਤੈਨੂੰ ਮੈਂ ਕਿਹਾ ਅੰਕਲ ਬਾਥਰੂਮ ਨਹੀਂ ਕਰ ਰਿਹਾ ਸੀ, ਤੂੰ ਚੰਗਾ ਲੱਗਦਾ?
ਮੈਂ ਝਗੜਾ
ਹੈਂ? ਇਹ ਰੋਡ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ।
ਮੈਂ ਬਾਥਰੂਮ ਕਰ
ਦਾਰੂ ਫੁੱਲ ਪੀਤੀ ਹੋਈ ਆ, ਫੁੱਲ ਬਟਾ ਫੁੱਲ। ਆਹ ਦੇਖੋ ਭਾਜੀ, ਬਾਥਰੂਮ ਵਿੱਚ ਨਿਕਲੇ, ਰੋਡ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ। ਰੋਡ ਦੇ ਉੱਤੇ, ਅੱਜ ਤਾਂ ਗੁਰਪੁਰਬ ਦਾ ਪ੍ਰੋਗਰਾਮ ਨਾ, ਰੋਡ ਤੇ ਮੂਤਦਾ ਪਿਆ ਸੀਗਾ। ਥੱਪੜ ਮਾਰਿਆ ਨੇ ਸਾਡੇ ਪੱਤਰਕਾਰਾਂ ਨੂੰ। ਰੋਕ ਜਾ, ਤੈਨੂੰ ਦੱਸਦਾ ਮੈਂ।
ਇਹ ਮਸਲਾ ਪੱਤਰਕਾਰ ਸਾਹਿਬ ਕਹਿੰਦੇ ਮੇਰੇ ਨਾਲ ਕੋਈ ਬਹਿਸ ਹੋਈ ਹੈ, ਸਾਨੂੰ ਇਹਦੇ ਬਾਰੇ ਪੂਰਾ ਪਤਾ ਨਹੀਂ, ਅਸੀਂ ਤੇ ਮੌਕੇ ਤੇ ਆਏ ਹਾਂ ਭੱਜ ਕੇ। ਕੀ ਗੱਲ ਹੋ ਗਈ ਥਾਣੇਦਾਰ ਸਾਹਿਬ ਨਾਲ? ਜਾਂ ਥਾਣੇਦਾਰ ਸਾਹਿਬ ਦੀ ਦਾਰੂ ਪੀਤੀ, ਉਹਦਾ ਮੁਲਾਹਜ਼ਾ ਕਰਾ ਦੇਣਾ ਡਿਵੀਜ਼ਨ ਨੰਬਰ 7 ਤੋਂ।
ਦਾਰੂ ਪੀਤੀ ਹੋਈ ਹੈ?
ਕਹਿੰਦੇ ਆ ਜੀ ਦਾਰੂ ਪੀਤੀ, ਉਹਨਾਂ ਦਾ ਡਾਕਟਰ ਡਿਕਲੇਅਰ ਕਰੂਗਾ।
ਕੋਈ ਇੱਥੇ ਛੇੜਛਾੜ ਦਾ ਵੀ ਕੋਈ ਇਹੋ ਜਿਹਾ ਤਾਂ ਨਹੀਂ ਕੋਈ ਮਸਲਾ?
ਨਹੀਂ, ਕੋਈ ਛੇੜਛਾੜ ਦਾ ਨਹੀਂ, ਕੋਈ ਛੇੜਛਾੜ ਵਾਲਾ ਮਸਲਾ ਨਹੀਂ ਹੈਗਾ।
ਕੀ ਮਸਲਾ ਜੀ?
ਭਾਜੀ, ਅੱਜ ਮਸਲਾ ਇੱਕ ਹੋਇਆ ਸੀ ਕਿ ਇੱਥੇ ਅਸੀਂ ਖੜੇ ਸੀਗੇ ਤੇ ਇੱਕ ਮੁਲਾਜ਼ਮ ਸਾਹਿਬ ਸੀਗੇ, ਮੋਹਾਲੀ ਡਿਊਟੀ ਕਰਦੇ ਨੇ। ਉਹ ਸ਼ਰੇਆਮ, ਜੇ ਤੁਹਾਨੂੰ ਪਤਾ ਐਡਾ ਵੱਡਾ ਦਿਨ ਤਿਉਹਾਰ ਹੈ ਜੀ, ਨਗਰ ਕੀਰਤਨ ਲੰਘਦਾ ਪਿਆ ਵਾ, ਕਰਮਚਾਰੀ ਸਾਰੇ ਸਫਾਈਆਂ ਕਰਦੇ ਪਏ ਨੇ ਜੀ, ਸਾਰੀਆਂ ਡਿਊਟੀਆਂ ਕਰਦੇ ਪਏ ਸੀਗੇ। ਇਹ ਰੋਡ ਦੇ ਉੱਤੇ ਖੜ ਕੇ ਜੀ ਭਾਜੀ, ਸ਼ਰੇਆਮ ਬਾਥਰੂਮ ਕਰਦਾ ਪਿਆ ਸੀਗਾ। ਐਡੀ ਵੱਡੀ ਫੋਟੋ ਲੱਗੀ ਹੋਈ ਆ ਜੀ, ਉਹਦੇ ਥੱਲੇ ਖੜ ਕੇ ਬਾਥਰੂਮ ਕਰਦਾ ਪਿਆ ਸੀਗਾ ਜੀ। ਤੇ 350 ਸਾਲਾਂ, ਤੁਹਾਨੂੰ ਪਤਾ ਬੜਾ ਵੱਡਾ ਪ੍ਰੋਗਰਾਮ ਆ ਜੀ, ਰੋਡ ਦੇ ਉੱਤੇ ਹੀ ਸ਼ਰੇਆਮ ਕਰ ਰਹੇ। ਮੇਰੇ ਕੋਲ ਵੀਡੀਓ ਵਗੈਰਾ ਭਾਜੀ ਇਹਨਾਂ ਦੀ। ਤੇ ਮੈਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਤੁਸੀਂ ਅੰਕਲ ਜੀ ਸਾਈਡ ਤੇ ਖੜ ਕੇ ਬਾਥਰੂਮ ਕਰ ਲਓ। ਇਹਨਾਂ ਨੇ ਕੁਝ ਨਹੀਂ ਕੀਤਾ। ਦਾਰੂ ਨਾਲ ਫੁੱਲ ਰੱਜੇ ਹੋਏ ਆ ਜੀ, ਮਤਲਬ ਇਹਨਾਂ ਨੂੰ ਆਪਣੇ ਨਾਮ ਦਾ ਵੀ ਨਹੀਂ ਪਤਾ। ਨਾਮ ਦਾ ਵੀ ਬਾਅਦ ਚੋਂ ਅਸੀਂ ਪੜ੍ਹ ਕੇ ਦਿੱਤਾ ਜੀ, ਅਮਨਦੀਪ ਸਿੰਘ ਦਾ ਨਾਮ ਆ। ਇਹਨਾਂ ਨੇ ਕੀ ਕੀਤਾ ਜੀ, ਆਂਦੇ ਸਾਰ ਹੀ ਮੈਨੂੰ, ਜਦੋਂ ਮੈਨੂੰ ਵੀਡੀਓ ਬਣਾਉਣ ਲੱਗ ਗਿਆ ਬਾਥਰੂਮ ਕਰਦੇ ਦੀ, ਇਹਨਾਂ ਨੇ ਆਂਦੇ ਸਾਰ ਕੁਝ ਨਹੀਂ ਕੀਤਾ, ਮੈਨੂੰ ਥੱਪੜ ਮਾਰਿਆ ਜੀ ਮੇਰੇ। ਮੈਂ ਕਿਹਾ ਅੰਕਲ ਥੱਪੜ ਕਿਉਂ ਮਾਰਿਆ? ਮੋਬਾਈਲ ਫੜਿਆ, ਮੋਬਾਈਲ ਰੋਡ ਤੇ ਮਾਰਿਆ ਮੇਰੇ ਜਾ ਕੇ। ਕਹਿੰਦਾ ਮੈਂ ਤੈਨੂੰ ਪਤਾ ਮੈਂ ਵੱਡਾ ਅਫਸਰ ਆ ਮੌਕੇ ਦਾ, ਮੈਂ ਇਹ ਕਰ ਦੂੰ ਤੇਰਾ, ਉਹ ਕਰ ਦੂੰ। ਮੈਂ ਕਿਹਾ ਅੰਕਲ ਜੀ, ਇਹ ਚੰਗਾ ਨਹੀਂ ਲੱਗਦਾ ਹੈਗਾ। ਫਿਰ ਭੱਜ ਗਿਆ ਜੀ। ਭੱਜ ਕੇ ਜੀ ਮੈਂ ਜਦੋਂ ਉਹਦਾ ਹੱਥ ਫੜ ਲਿਆ, ਹੱਥ ਫੜਨ ਤੋਂ ਬਾਅਦ ਚਲੋ ਜੋ ਵੀ ਕਾਰਵਾਈ ਹੋਊਗੀ, 7 ਨੰਬਰ ਥਾਣੇ ਦੇ ਪੁਲਿਸ ਆਈ ਸੀਗੀ, ਮੁਲਾਜ਼ਮ ਆਏ ਸੀਗੇ, ਆਪਾਂ ਕਰਕੇ ਉਹਨਾਂ ਨੂੰ ਦੇ ਦਿਆ, ਜੋ ਵੀ ਇਹਦਾ ਬਣਦੀ ਕਾਰਵਾਈ ਹੋਊਗੀ ਕਰਵਾਵਾਂਗੇ।